ਤਾਂ ਇੱਕ ਜ਼ਮੀਨ ਦੇ ਟੁਕੜੇ ਦੇ ਲਈ ਸਖੇ ਭਰਾ ਦੇ ਵੱਲੋਂ ਹੀ ਆਪਣੇ ਹੀ ਭਰਾ ਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ। ਤਾਂ ਭਰਾ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ ਭਰਾ ਜਿਹੜਾ ਆ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ। ਤਾਂ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲੈ ਕੇ ਜਾਂਦੇ ਨੇ, ਪਰੰਤੂ ਉੱਥੇ ਹੀ ਕੁਝ ਸਮਾਂ ਇਲਾਜ ਚੱਲਦਾ ਹੈ, ਪਰੰਤੂ ਜੇਰੇ ਇਲਾਜ ਦੀ ਡਾਕਟਰ ਜਿਹੜੇ ਨੇ ਉਸ ਨੂੰ ਮ੍ਰਿਤ ਐਲਾਨ ਕਰ ਦਿੰਦੇ ਨੇ। ਤਾਂ ਦੋ ਤਿੰਨਾਂ ਭਰਾਵਾਂ ਵਿਚਾਲੇ ਇੱਕ ਜ਼ਮੀਨ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਜਿਹੜਾ ਉਹ ਚੱਲ ਰਿਹਾ ਸੀ। ਤਾਂ ਇਹ ਵਿਵਾਦ ਜਿਹੜਾ ਆ ਖੂਨੀ ਰੂਪ ਧਾਰ ਲੈਂਦਾ। ਭਰਾ ਦੇ ਵੱਲੋਂ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਭਰਾ ਦੇ ਉੱਤੇ ਹਮਲਾ ਕੀਤਾ ਜਾਂਦਾ, ਜਿਸ ਤੋਂ ਬਾਅਦ ਉਸ ਦੀ ਇਲਾਜ ਦੌਰਾਨ ਮੌਤ ਆ ਜਿਹੜੀ ਉਹ ਹੋ ਗਈ ਹੈ। ਤਾਂ ਇਹ ਮਾਮਲਾ ਜਿਹੜਾ ਆ ਫਿਰੋਜ਼ਪੁਰ ਦੇ ਪਿੰਡ ਸੇਠਾਂ ਵਾਲਾ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਕਿ ਪਿਤਾ ਦੀ ਮੌਤ ਤੋਂ ਬਾਅਦ ਤਿੰਨਾਂ ਭਰਾਵਾਂ ਵਿਚਾਲੇ ਜ਼ਮੀਨੀ ਵਿਵਾਦ ਜਿਹੜਾ ਕਾਫੀ ਜ਼ਿਆਦਾ ਵੱਧ ਜਾਂਦਾ। ਤਾਂ ਜਿਵੇਂ ਹੀ ਪਿਤਾ ਦੀ ਮੌਤ ਹੁੰਦੀ ਹੈ ਤੇ ਜ਼ਮੀਨ ਜਿਹੜੀ ਹੈ ਨੰਬਰਦਾਰ ਅਤੇ ਪੰਚਾਇਤ ਦੇ ਵੱਲੋਂ ਬਰਾਬਰ ਤਿੰਨਾਂ ਭਰਾਵਾਂ ਦੇ ਵਿੱਚ ਵੰਡੀ ਜਾਂਦੀ ਹੈ। ਤਾਂ ਇਹ ਜ਼ਮੀਨ ਜਿਹੜੀ ਹੈ ਤਿੰਨ ਤਿੰਨ ਕਨਾਲਾਂ ਕਰਕੇ ਤਿੰਨਾਂ ਭਰਾਵਾਂ ਦੇ ਵਿੱਚ ਵੰਡੀ ਗਈ ਹੁੰਦੀ ਹੈ, ਪਰੰਤੂ ਰਸਤਾ ਨਾ ਹੋਣ ਦੇ ਕਾਰਨ ਇਹ ਜ਼ਮੀਨ ਜਿਹੜੀ ਹੈ ਤਿੰਨਾਂ ਦੇ ਵਿੱਚੋਂ ਸ਼ੁਰੂ ਦੇ ਵਿੱਚ ਕਿਸੇ ਵੀ ਭਰਾ ਦੇ ਵੱਲੋਂ ਨਹੀਂ ਵਾਹੀ ਹੁੰਦੀ। ਤਾਂ ਪਰੰਤੂ ਉੱਥੇ ਹੀ ਕੁਝ ਸਮੇਂ ਬਾਅਦ ਦੋਵੇਂ ਭਰਾ ਜਿਹੜੇ ਨੇ ਇਸ ਜ਼ਮੀਨ ਨੂੰ ਨਹੀਂ ਵਾਹੁੰਦੇ, ਪਰੰਤੂ ਤੀਜਾ ਭਰਾ ਜਿਹੜਾ ਹੁੰਦਾ ਆ ਮੌਕੇ ਦਾ ਫਾਇਦਾ ਚੁੱਕਦੇ ਹੋਏ ਸਾਰੀ ਜ਼ਮੀਨ ਨੂੰ ਇੱਕੋ ਵਾਰ 'ਚ ਵਾਹ ਦਿੰਦਾ। ਤਾਂ ਜਿਵੇਂ ਹੀ ਦੋਵਾਂ ਭਰਾਵਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਇਸ ਗੱਲ ਦੀ ਸ਼ਿਕਾਇਤ ਲੈ ਕੇ ਪੰਚਾਇਤ ਮੈਂਬਰ ਕੋਲ ਜਾ ਰਹੇ ਸੀ। ਉੱਥੇ ਹੀ ਦਸ ਸਾਢੇ ਦਸ ਵਜੇ ਦਾ ਸਮਾਂ ਹੋ ਰਿਹਾ ਸੀ। ਤਾਂ ਸਮੇਂ ਜਿਵੇਂ ਉਹ ਪਰਿਵਾਰਕ ਮੈਂਬਰਾਂ ਦੇ ਨਾਲ ਪੰਚਾਇਤੀ ਮੈਂਬਰਾਂ ਦੇ ਕੋਲ ਜਾ ਰਹੇ ਸੀ, ਤਾਂ ਪਰੰਤੂ ਉੱਥੇ ਹੀ ਜਿਹੜਾ ਭਰਾ ਆਉਂਦਾ ਉਸਦੇ ਮੁੰਡੇ ਵੀ ਨਾਲ ਹੁੰਦੇ ਨੇ, ਪਰਿਵਾਰਕ ਮੈਂਬਰ ਵੀ ਨਾਲ ਹੁੰਦੇ ਨੇ, ਤਾਂ ਉਸਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ। ਇੱਕ ਦਾਅ ਜਿਹੜਾ ਆ ਉਸਦੇ ਸਿਰ ਤੇ ਮਾਰਿਆ ਜਾਂਦਾ, ਜਿਸ ਦੇ ਕਾਰਨ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਜਾਂਦਾ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ, ਪਰੰਤੂ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੈ ਜਿਹੜੀ ਉਹ ਹੋ ਜਾਂਦੀ ਹੈ। ਤਾਂ ਇਹ ਫਿਰੋਜ਼ਪੁਰ ਦੇ ਸੇਠਾਂ ਵਾਲਾ ਪਿੰਡ ਦਾ ਇਹ ਮਾਮਲਾ ਦੱਸਿਆ ਜਾ ਰਿਹਾ, ਜਿੱਥੇ ਜ਼ਮੀਨੀ ਵਿਵਾਦ ਦੇ ਕਾਰਨ ਭਰਾ ਦੇ ਵੱਲੋਂ ਹੀ ਭਰਾ ਦਾ ਕਤਲ ਹੈ ਜਿਹੜਾ ਕੀਤਾ ਗਿਆ। ਤਾਂ ਪ੍ਰਸ਼ਾਸਨ ਨੂੰ ਹਲੇ ਸੂਚਿਤ ਕੀਤਾ ਗਿਆ, ਸਾਰਾ ਮਾਮਲਾ ਪ੍ਰਸ਼ਾਸਨ ਦੇ ਅਧੀਨ ਚੱਲ ਰਿਹਾ। ਤਾਂ ਪ੍ਰਸ਼ਾਸਨ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਜਿਹੜੀ ਆ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਪਰਚਾ ਜਿਹੜਾ ਹੈ ਦਰਜ ਕਰ ਦਿੱਤਾ ਗਿਆ। ਤਾਂ ਜਿਵੇਂ ਹੀ ਕਾਰਵਾਈ ਅੱਗੇ ਵਧਦੀ ਹੈ ਉਸ ਦੀ ਆਧਾਰ ਤੇ ਅਮਲੀ ਰੂਪ ਜਿਹੜਾ ਹੈ ਜੋ ਵੀ ਕਾਰਵਾਈ ਬਣਦੀ ਹੋਵੇਗੀ, ਜੋ ਵੀ ਸਜ਼ਾ ਬਣਦੀ ਹੋਵੇਗੀ, ਉਸ ਤੇ ਕੰਮ ਜਿਹੜਾ ਉਹ ਕੀਤਾ ਜਾਵੇਗਾ।
ਸੀਗੇ, ਕੀ ਕਾਰਨ ਕਿ
ਚਿਮਨ ਸਿੰਘ ਮੇਰੇ ਡੈਡੀ ਸੀ ਤੇ ਉਹਨਾਂ ਦੇ ਪੈਲੀ ਦਾ ਰੌਲਾ ਸੀ, ਪੈਲੀ ਦਾ ਰੌਲਾ ਹੈਗਾ ਸੀ ਤੇ ਉਹਨਾਂ ਦੇ ਪੰਚਾਇਤ ਨੂੰ ਆਖਣ ਚੱਲੇ ਸੀ ਤੇ ਸਾਡੇ ਤੇ ਉਹਨਾਂ ਨੇ ਹਮਲਾ ਕਰ
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ ਡੈਡੀ ਦੇ?
ਸੱਟਾਂ ਸਿਰ 'ਤੇ ਲੱਗੀ, ਸਿਰ 'ਤੇ ਮਾਰ, ਸਿਰ 'ਤੇ ਕਾਪਾ ਮਾਰਿਆ।
ਸਾਡੀ ਲੜਾਈ ਨੌ ਕਨਾਲੀ ਦਾ ਚੱਲਦਾ ਸੀ। ਅਸੀਂ ਆਖਣ ਚੱਲੇ ਸਾਂ ਪੰਚਾਇਤ ਤੇ ਤੇ ਪੰਚਾਇਤ ਨੂੰ ਅਸੀਂ ਆਖਣ ਚੱਲੇ ਸਾਡਾ ਫੈਸਲਾ। ਉਹਨਾਂ ਹਮਲਾ ਕਰ ਦਿੱਤਾ ਸਾਡੇ ਤੇ।
ਮੱਖਣ ਸਿੰਘ, ਅਰਜਨ ਸਿੰਘ, ਸੰਦੀਪ ਸਿੰਘ ਤੇ ਆਪਣਾ ਦੂਜਾ ਕੁਲਵਿੰਦਰ ਸਿੰਘ, ਬਲਵਿੰਦਰ ਸਿੰਘ।
ਕਾਹਦੇ ਨਾਲ ਸੱਟਾਂ ਮਾਰੀਆਂ ਉਹਨਾਂ?
ਉਹਨਾਂ ਦੇ ਹੱਥ ਵਿੱਚ ਮੱਖਣ ਦੀ ਕਿਰਚ ਤੇ ਅਰਜਨ ਸਿੰਘ ਦੀ ਕਾਪਾ। ਮੇਰੇ ਘਰ ਦੇ ਨੂੰ ਸਿਰ ਦੇ ਵਿੱਚ ਵੱਢ ਦਿੱਤਾ।
ਤੇ ਉਸ ਤੋਂ ਬਾਅਦ ਇਲਾਜ ਤੋਂ ਬਾਅਦ ਕੀ ਕੀਤਾ?
ਇਲਾਜ ਤੋਂ ਬਾਅਦ ਵੀ ਡੈਥ ਹੋ ਗਈ।
ਕਿੰਨੇ ਦਿਨਾਂ ਬਾਅਦ?
ਬਾਈਆਂ ਦਿਨਾਂ।
ਜਿਹੜਾ ਮ੍ਰਿਤਕ ਚਿਮਨ ਸਿੰਘ ਹੈ, ਉਹ ਮੇਰਾ ਛੋਟਾ ਬ੍ਰਦਰ ਸੀਗਾ। ਮੈਂ ਇਹਨਾਂ ਤੋਂ ਸਭ ਤੋਂ ਵੱਡਾ ਭਰਾ ਆ ਇਹਨਾਂ ਦਾ, ਤੇ ਤੀਜੀ ਜਗ੍ਹਾ ਛੋਟਾ ਜੋ ਮੱਖਣ ਸਿੰਘ, ਜਿਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਅਮ, ਵੱਢ ਟੋਕ ਕਰਨ ਦੀ ਜਾਂ ਲੜਾਈ ਝਗੜਾ ਕਰਨ ਦੀ। ਘਟਨਾ ਇਹ ਸੀ ਕਿ ਸਾਡੀ ਨੌ ਕਨਾਲਾਂ ਜ਼ਮੀਨ, ਜੋ ਕਿ ਸਾਡੇ ਬਾਪੂ ਜੀ ਡੈਥ ਹੋ ਚੁੱਕੇ ਨੇ, ਉਹਨਾਂ ਦੀ ਸਾਨੂੰ ਜੋ ਹਿੱਸੇ ਵੰਡੀ ਜੋ ਜ਼ਮੀਨ ਆਉਂਦੀ ਸੀ, ਤਿੰਨ ਤਿੰਨ ਕਨਾਲ ਆਈ ਸੀ। ਪਿੱਛੇ ਸੀਜ਼ਨ ਦੇ ਵਿੱਚ ਅਹ, ਰਸਤਾ ਨਾ ਹੋਣ ਕਾਰਨ ਜੀ, ਜਿ- ਜਦੋਂ ਇਹ ਕੱਚੀ ਸੀਗੀ ਤੇ ਪੰਚਾਇਤ ਨੇ ਵੰਡ ਕੀਤੀ ਸੀਗੀ, ਰਸਤਾ ਨਾ ਹੋਣ ਕਾਰਨ ਉਹ ਸਾਡੀ ਨੌ ਕਨਾਲ ਖਾਲੀ ਪਈ ਸੀਗੀ, ਜਦ ਕਿ ਸਾਡੀਆਂ ਤਿੰਨ ਤਿੰਨ ਕਨਾਲਾਂ ਪਹਿਲਾਂ ਵੰਡ ਹੋ ਚੁੱਕੀ ਸੀ। ਇਸ ਅਮ, ਸ- ਮੱਖਣ ਸਿੰਘ ਨੇ ਅ, ਤੇ ਜਾ ਕੇ ਤੇ ਇਹਨੇ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਤੇ ਵਾਹ ਲਈ। ਸਾਨੂੰ ਕੋਈ ਪਤਾ ਨਹੀਂ ਲੱਗਿਆ। ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਤੇ ਪੰਚਾਇਤ ਕੋਲ ਕਹਿਣ ਚੱਲੇ ਸਾਂ ਮੋਹਤਬਰ ਬੰਦਿਆਂ ਨੂੰ, ਜਿਨ੍ਹਾਂ ਨੇ ਸਾਡਾ ਫੈਸਲਾ ਕਰਵਾਇਆ ਸੀਗਾ ਕਿ ਅੱਜ ਅਹ, ਮੱਖਣ ਸਿੰਘ ਨੇ ਇਹ ਸਾਰੀ ਜ਼ਮੀਨ ਜਿਹੜੀ ਸਾਡੀ ਵੀ ਛੇ ਕਨਾਲਾਂ ਤੇ ਤਿੰਨ ਕਨਾਲਾਂ ਆਪਣੀ ਵੀ ਵਾਹ ਲਈ। ਤੇ ਜਦੋਂ ਅਸੀਂ ਅਜੇ ਉਹਨਾਂ ਦੇ ਘਰ ਪਹੁੰਚੇ ਹੀ ਨਹੀਂ ਤੇ ਰਸਤੇ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਰੋਕ ਕੇ ਸਾਰਾ ਤੇ ਅਹ, ਸਾਨੂੰ ਉੱਥੇ ਹੀ ਅਮ, ਇਹਨਾਂ ਜਦ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਨਲੇਵਾ ਹਮਲਾ ਕਰ ਲਿਆ, ਜਿਹਦੇ ਵਿੱਚ ਇਹਨਾਂ ਨੇ ਮ- ਮੱਖਣ ਸਿੰਘ, ਸਰਦਾਰ ਜੱਗਾ ਸਿੰਘ, ਅਜੇ ਸਿੰਘ, ਮੱਖਣ ਸਿੰਘ, ਸੰਦੀਪ ਸਿੰਘ, ਮੱਖਣ ਸਿੰਘ, ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ, ਤੇ ਦੋ ਮੇਰੇ ਭਾਣਜੇ ਜੋ ਕਿ ਬਲਵਿੰਦਰ ਸਿੰਘ, ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ, ਬਲਕਾਰ ਸਿੰਘ, ਜੋ ਕਿ ਇਹਨਾਂ ਨੇ ਹਮਲਾ ਸਾਡੇ ਤੇ ਛੇ ਬੰਦਿਆਂ ਨੇ।
ਕਿੰਨੇ ਜਣੇ ਜ਼ਖਮੀ ਹੋਏ ਸੀਗੇ?
ਅਸੀਂ ਸਾਰੇ ਹੀ ਜ਼ਖਮੀ ਹੋਏ ਤਕਰੀਬਨ।
ਕਿੰਨੇ ਜਣੇ?
ਤਿੰਨ ਜਣੇ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਸੀ?
ਸੱਟਾਂ ਜਿਹੜਾ ਸਿਰ ਦੇ ਵਿੱਚ ਕਾਪਾ ਮਾਰਿਆ ਸੀਗਾ, ਤੇ ਜੋ ਇਹ ਮੇਰਾ ਇਹ ਲੜਕਾ ਹਰਮੇਸ਼ ਸਿੰਘ ਸੀ, ਇਹਨੂੰ ਕਿਰਚ ਮਾਰੀ ਜੋ ਕਿ ਇਹਦੀ ਨੱਕ ਦੀ ਹੱਡੀ ਚਲੀ ਗਈ। ਮੇਰੇ ਆ ਅਜੇ ਤੱਕ ਫ੍ਰੈਕਚਰ ਨੇ, ਇਹ ਪੂਰੀ ਬਾਹਾਂ ਫ੍ਰੈਕਚਰ ਨੇ, ਜਿਹਦੇ ਵਿੱਚ ਮੈਨੂੰ ਵੀ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ।
ਕਿੰਨੇ ਦਿਨਾਂ ਬਾਅਦ ਜਿਹੜੀ ਹੈ ਤੁਹਾਡੇ ਛੋਟੇ ਭਰਾ ਦੀ ਮੌਤ ਹੋਈ ਹੈ?
ਮੇਰੇ ਛੋਟੇ ਭਰਾ ਦੀ ਮੌਤ ਬਾਈ ਦਿਨ ਦੇ ਬਾਅਦ ਹੋਈ, ਮਤਲਬ ਬਾਈ ਤਰੀਕ ਨੂੰ ਅਸੀਂ ਇਹ ਕੀਤਾ ਸੀਗਾ, ਐਡਮਿਟ ਕੀਤਾ ਸੀ। ਤਕਰੀਬਨ ਇੱਕ ਦੋ ਹਾਂ
ਤੁਹਾਡੇ ਬੇਟੇ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ ਔਰ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ ਸੀ?
ਮੇਰਾ ਬੇਟਾ ਇਹਨਾਂ ਨੇ ਰੈਫਰ ਕਰਕੇ ਮਮਦੋਟ ਤੋਂ ਰੈਫਰ ਕਰਕੇ ਫਿਰੋਜ਼ਪੁਰ ਦਿੱਤਾ ਸੀਗਾ। ਫਿਰੋਜ਼ਪੁਰ ਤੋਂ ਰੈਫਰ ਕਰਕੇ ਇਹਨਾਂ ਨੇ ਗੁਰੂ ਗੋਬਿੰਦ ਕਾਲਜ 'ਚ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਭੇਜਿਆ ਸੀਗਾ ਰੈਫਰ।
ਤੇ ਤੁਹਾਡੇ ਛੋਟੇ ਭਰਾ ਨੂੰ ਕਿੱਥੇ ਦਾਖਲ ਕਰਾਇਆ ਗਿਆ?
ਮੇਰੇ ਛੋਟੇ ਭਰਾ ਨੂੰ ਜੋ ਮ੍ਰਿਤਕ ਚਿਮਨ ਸਿੰਘ ਹੈ, ਉਹਨੂੰ ਬਾਗੀ ਹਸਪਤਾਲ ਵਿੱਚ ਜਾ ਦਾਖਲ ਕਰਵਾਇਆ ਸੀ, ਜਿਹਦੀ ਕਿ ਹਾਲਤ ਬਹੁਤ ਗੰਭੀਰ ਸੀਗੀ।
ਕੱਲ ਮੌਤ ਹੋ ਗਈ ਜੀ?
ਹਾਂਜੀ, ਕੱਲ ਮੌਤ ਹੋ ਗਈ ਜੀ।
ਇਹ ਸਰ ਬਾਈ ਤਰੀਕ ਦੀ ਗੱਲ ਹੈ ਪਿਛਲੇ, ਤੇ ਸਾਡਾ ਨਾ ਜ਼ਮੀਨ ਦਾ ਹੀ ਵਿਵਾਦ ਸੀ, ਮੰਨ ਕੇ ਚੱਲੋ ਸਾਡਾ ਵੰਡ ਸੀ ਦਾਦਾ ਜੀ ਦੀ। ਸਹੀ ਤਰੀਕੇ ਨਾਲ ਪੰਚਾਇਤ ਨੇ ਸਾਡੀ ਵੰਡ ਕਰਾਤੀ ਸੀ ਤੇ ਕੁਛ ਅਹ, ਕਹਿ ਲਓ ਤੁਸੀਂ ਵੀ ਕਣਕ ਦੇ ਸੀਜ਼ਨ ਦੇ ਵਿੱਚ ਮੁੜ ਕੇ ਨਾ ਸਾਡੇ ਪਾਰ ਜ਼ਮੀਨ ਗਈ ਹੈ, ਸਾਨੂੰ ਤਿੰਨ ਤਿੰਨ ਕਨਾਲਾਂ ਹਿੱਸੇ ਦੀ ਆਈ ਸੀ। ਠੀਕ ਹੈ, ਤਿੰਨ ਕਨਾਲਾਂ ਚਿਮਨ ਸਿੰਘ ਦੇ ਨਾਂ, ਤਿੰਨ ਕਨਾਲਾਂ ਮੇਰੇ ਡੈਡੀ ਹਰਨਾਮ ਸਿੰਘ ਤੇ ਤਿੰਨ ਕਨਾਲਾਂ ਮੇਰੇ ਚਾਚੇ ਮੱਖਣ ਸਿੰਘ ਦੇ ਨਾਮ ਤੇ। ਠੀਕ ਹੈ ਜੀ। ਉਹ ਰਸਤਾ ਨਾ ਹੋਣ ਕਰਕੇ ਉਦੋਂ ਨਹੀਂ ਵਾਹੀ ਗਈ ਕਿਸੇ ਤੋਂ ਵੀ। ਹੁਣ ਕੀ ਕੀਤਾ ਚੋਰੀ ਨਾਲ ਮੇਰੇ ਚਾਚੇ ਨੇ, ਮੱਖਣ ਸਿੰਘ ਨੇ ਜਿਹੜਾ ਸੀ, ਉਹਨੇ ਜ਼ਮੀਨ ਵਾਹ ਲਈ ਸੀ ਸਾਰੀ, ਨੌ ਕਨਾਲਾਂ ਦੀ ਨੌ ਕਨਾਲਾਂ, ਸਾਡੇ ਤਿੰਨ ਕਨਾਲਾਂ ਸਾਡੇ ਹਿੱਸੇ ਦੀ ਵੀ ਤੇ ਤਿੰਨ ਕਨਾਲਾਂ ਅਹ, ਚਾਚੇ ਚਿਮਨ ਦੇ ਹਿੱਸੇ ਦੀ ਵੀ। ਜਿਹਦੇ ਸਬੰਧ ਵਿੱਚ ਅਸੀਂ ਜਿਹੜੇ ਮੋਹਤਵਾਰ ਸਾਡੇ ਬੰਦੇ ਸੀ, ਸੁੱਖਾ ਨੰਬਰਦਾਰ, ਬਲਵਿੰਦਰ ਐਮਸੀ, ਅਸੀਂ ਸਾਰਿਆਂ ਨੇ ਮੰਨ ਅਹ ਇਹਨਾਂ ਨੂੰ ਅਸੀਂ ਕਹਿਣ ਆ ਰਹੇ ਸੀ ਵੀ ਅਹ ਵੀ ਜ਼ਮੀਨ ਦੀ ਜਿਹੜੀ ਤੁਸੀਂ ਵੰਡ ਕਰਵਾਈ ਏ ਉਹ ਇਹਨਾਂ ਨੇ ਵਾਹ ਲਈ ਏ। ਤੇ ਰਸਤੇ ਦੇ ਵਿੱਚ ਇਹਨਾਂ ਨੇ ਸਾਡੇ ਤੇ ਮਤਲਬ ਕਿ ਪਹਿਲਾ ਹੀ ਸ਼ਹਿ ਇਹਨਾਂ ਨੂੰ ਅਸੀਂ ਅਹ ਮੱਖਣ ਸਿੰਘ, ਅਜੇ ਸਿੰਘ, ਸੰਦੀਪ ਸਿੰਘ ਤੇ ਉਹਨਾਂ ਦੀ ਪਤਨੀ ਅਹ ਮਾਇਆ ਬੀਬੀ, ਮੇਰੀ ਦੋ ਭੂਆ ਦੇ ਮੁੰਡੇ ਹੈਗੇ ਨੇ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ, ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਤੇ ਹਮਲਾ ਕਰ ਦਿੱਤਾ ਹੈ। ਸਾਨੂੰ ਨੰਬਰਦਾਰ ਘਰੇ ਪਹੁੰਚਣ ਦਾ ਮੌਕਾ ਹੀ ਨਹੀਂ ਦਿੱਤਾ, ਜਿਹਦੇ ਵਿੱਚ ਮੇਰੇ ਤੇ ਇਹਨਾਂ ਨੇ ਸੱਟਾਂ ਮਾਰੀਆਂ ਨੇ। ਇੱਕ ਮੇਰਾ ਦੰਦ ਚਬਾੜਾ ਤੋੜਤਾ ਇਹਨਾਂ ਨੇ, ਇੱਕ ਇੱਥੇ ਮੇਰੇ ਨੱਕ ਦੀ ਹੱਡੀ ਤੋੜੀ ਇਹਨਾਂ ਨੇ। ਮੇਰੇ ਚਾਚਾ ਚਿਮਨ ਸਿੰਘ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ, ਕਰੀਬ ਬਾਈ ਤੇਈ ਦਿਨ ਬਾਗੀ ਹਸਪੀਟਲ ਐਡਮਿਟ ਸੀ, ਉਸ ਤੋਂ ਬਾਅਦ ਉਹਨਾਂ ਦੀ ਪਰਸੋਂ ਡੈਥ ਹੋ ਗਈ ਹੈ ਤੇ ਕੱਲ ਸੰਸਕਾਰ ਸੀ ਉਹਨਾਂ ਦਾ ਤੇ ਅੱਜ ਉਹਨਾਂ ਦੇ ਅ, ਅਸਥੀਆਂ ਫੁੱਲ। ਤੇ ਜਿਹਦੇ ਅਸੀਂ ਇਹੀ ਅ, ਚਾਹੁੰਦੇ ਹਾਂ ਕਿ
ਇਹ ਤਿੰਨੇ ਪਰਿਵਾਰ ਜਿਹੜੇ ਇੱਕੋ ਹੀ ਸੀਗਾ?
ਹਾਂਜੀ, ਤਿੰਨ ਇੱਕ ਪਰਿਵਾਰ ਸੀ ਸੇਮ।
ਕਾਰਨ ਕਿੰਨੀ ਜ਼ਮੀਨ ਦਾ ਸੀ ਰੌਲਾ, ਕਿੰਨੀ ਜ਼ਮੀਨ ਦਾ ਸੀ?
ਨੌ ਕਨਾਲਾਂ ਦਾ ਬਿਲਕੁਲ ਹੀ, ਬਾਕੀ ਸਾਰੀ ਵੰਡ ਸਹੀ ਤਰੀਕੇ ਨਾਲ ਹੋ ਵੀ ਗਈ ਸੀ।
ਇਹ ਘਟਨਾ ਪਿੰਡ ਸੇਠਾਂ ਵਾਲੇ ਮਮਦੋਟ ਠਾੜ ਦੀ ਏ, ਜੋ ਕਿ ਤਿੰਨ ਪਰਿਵਾਰਾਂ ਦਾ ਆਪਸੀ ਪੈਲੀ ਦਾ ਕੁਝ ਦੇਰ ਪਹਿਲਾਂ ਰੌਲਾ ਚੱਲ ਰਿਹਾ ਸੀ ਤੇ ਜੋ ਜ਼ਮੀਨ ਸਭ ਤੋਂ ਪਹਿਲਾਂ ਮੱਖਣ ਸਿੰਘ ਕਾਸ਼ਤ ਕਰਦੇ ਸੀ ਸਾਰੀ। ਜਿਹੜਾ ਫੈਸਲਾ ਸਾਰੇ ਬੰਦਿਆਂ ਨੇ, ਮੋਹਤਵਰ ਪੰਚਾਇਤ ਨੇ ਪੈ ਕੇ ਤੇ ਇਹਨਾਂ ਸਾਰੇ ਤਿੰਨਾਂ ਭਰਾਵਾਂ ਨੂੰ ਢਾਈ ਢਾਈ ਕਿੱਲੇ ਜ਼ਮੀਨ ਕਰ ਕਾਸ਼ਤ ਕਰਕੇ ਦਿੱਤੀ ਸੀ, ਸਾਰੀ ਵੰਡ ਕੀਤੀ ਸੀ। ਜਿਹੜਾ ਨੌ ਕਨਾਲਾਂ ਦਾ ਫੈਸਲਾ ਸੀ ਉਹ ਖਾਲੀ ਰਹਿ ਗਿਆ ਸੀ, ਰਸਤਾ ਨਹੀਂ ਹੈਗਾ ਸੀ ਤੇ ਉਹਦਾ ਝੋਨਾ ਨਹੀਂ ਲੱਗਿਆ। ਹੁਣ ਉਹ ਜਿਹੜੀਆਂ ਨੌ ਕਨਾਲਾਂ ਤੇ ਮੱਖਣ ਸਿੰਘ ਨੇ ਉਹ ਸਾਰਾ ਕਾਸ਼ਤ ਕਰ ਲਿਆ ਤੇ ਇਹਨਾਂ ਨੂੰ ਵੰਡ ਵੀ ਆਈ ਸੀ ਤਿੰਨ ਤਿੰਨ ਕਨਾਲਾਂ ਤਿੰਨਾਂ ਭਰਾਵਾਂ ਨੂੰ, ਤਿੰਨ ਕਨਾਲਾਂ ਮੱਖਣ ਸਿੰਘ ਨੂੰ, ਤਿੰਨ ਕਨਾਲਾਂ ਹਰਨਾਮ ਸਿੰਘ ਨੂੰ, ਤਿੰਨ ਕਨਾਲਾਂ ਚਿਮਨ ਸਿੰਘ ਨੂੰ। ਤੇ ਉਹ ਉਸ ਦਿਨ ਜਿਸ ਦਿਨ ਬਾਈ ਤਰੀਕ ਨੂੰ ਲੜਾਈ ਹੋਈ ਸੀ, ਉਸ ਦਿਨ ਉਹਨੇ ਪਾਣੀ ਪਹਿਲਾਂ ਵਾਹ ਲਿਆ, ਫਿਰ ਉਹਨੂੰ ਪਾਣੀ ਛੱਡਤਾ ਤੇ ਉਹਦੇ ਕਾਰਨ ਇਹ ਰੋ ਗਏ ਸੀ ਅੱਗ- ਬੰਦਿਆਂ ਨੂੰ ਕਹਿਣ ਤੇ ਰਸਤੇ ਦੇ ਵਿੱਚ ਲੜਾਈ ਹੋ ਗਈ ਸੀ।
ਕਿੰਨੇ ਸੱਟਾਂ ਮਾਰੀਆਂ, ਕਿਹਦੇ ਕਿਹਦੇ ਲੱਗੀਆਂ ਸੀ, ਕਿੰਨੇ ਜਣੇ ਜ਼ਖਮੀ ਹੋਏ ਸੀ?
ਜ਼ਖਮੀ ਤਿੰਨ ਜਣੇ ਹੋਏ ਸੀ, ਅਹ ਰਮੇਸ਼ ਸਿੰਘ ਤੇ ਚ- ਜੋ ਮ੍ਰਿਤਕ ਚ- ਚਾਚਾ ਚਿਮਨ ਸਿੰਘ ਤੇ ਹਰਨਾਮ ਸਿੰਘ।
ਤੁਸੀਂ ਫੈਸਲਾ ਕਰਾਉਣ ਵਾਲੇ ਸੀ?
ਅਸੀਂ ਅੱਜ ਤੋਂ ਪਹਿਲਾਂ ਛੇ ਮਹੀਨੇ ਪਹਿਲਾਂ ਫੈਸਲਾ ਕਰਾਇਆ ਸੀ, ਬੰਦੇ ਮੋਹਤਵਰ ਪੈ ਗਏ ਸਾਰਿਆਂ ਨੇ ਤੇ ਇਹਨਾਂ ਨੂੰ ਜਿਹੜਾ ਸਾਰਿਆਂ ਨੂੰ ਢਾਈ ਢਾਈ ਕਿੱਲੇ ਆਈ ਸੀ, ਤੇ ਜਿਹਦੇ ਵਿੱਚੋਂ ਤਿੰਨ ਤਿੰਨ ਕਨਾਲਾਂ ਜਿਹੜੀ ਨਹਿਰ ਦੇ ਨਾਲ ਸੀ, ਉੱਥੇ ਇਹਨਾਂ ਨੂੰ ਤਿੰਨ ਤਿੰਨ ਕਨਾਲਾਂ ਆਈ ਸੀ।
ਕਿੰਨੇ ਦਿਨਾਂ ਬਾਅਦ ਕਿਸ ਦੀ ਮੌਤ ਹੋ ਗਈ, ਕਦੋਂ ਹੋਈ?
ਤੇ ਇਹ ਸਰ ਪਿਛਲੇ ਮਹੀਨੇ ਦੀ ਬਾਈ ਨੂੰ ਲੜਾਈ ਹੋਈ ਸੀ ਤੇ ਕੱਲ ਤੇਰਾਂ ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ ਸੀ।
ਨਾਮ?
ਨਾਮ ਚਿਮਨ ਸਿੰਘ ਜੀ, ਚਾਚਾ ਚਿਮਨ ਸਿੰਘ ਜੀ।
ਇਤਨੇ ਆਪਸ ਸਕੇ ਭਰਾ ਜੀ?
ਅੱਜ ਸੱਕੇ ਭਰਾ ਨੇ ਤਿੰਨੋਂ ਜੀ।
ਵੱਡੇ ਭਰਾ ਨੇ ਛੋਟੇ ਭਰਾ ਦੀ ਜਾਨ ਲਈ?
ਹਾਂਜੀ ਹਾਂਜੀ ਬਿਲਕੁਲ ਜੀ।
ਛੋਟੇ
ਇਹ- ਇਹ ਛੋਟੇ ਭਰਾ ਨੇ ਆਪਦੇ ਤੋਂ ਵੱਡੇ ਭਰਾ ਦੀ ਜੀ।